ਪੰਜਾਬ ਦੇ ਜਿਹੜੇ ਥੋੜ੍ਹੇ ਦਿਨਾਂ ਦੇ ਵਿੱਚ ਇੱਕ, ਦੋ, ਤਿੰਨ ਡੀਜੀਪੀ ਬਦਲੇ ਗਏ, ਹੁਣ ਜਿਹੜੇ sps Parmar ਡੀਜੀਪੀ ਲਾਏ ਸੀ ਉਹਨਾਂ ਨੂੰ ਬਦਲ ਦਿੱਤਾ ਗਿਆ, ਉਹਨਾਂ ਦੇ ਨਾਲ ਦੋ ਹੋਰ ਸੀਨੀਅਰ ਅਫਸਰ ਵੀ ਬਦਲ ਦਿੱਤੇ ਗਏ। ਇਹ ਕੀ ਮਾਮਲਾ ਕੀ ਹੈ? ਮਤਲਬ ਇਹ ਕਾਫੀ ਦੇਰ ਤੋਂ ਜਿਹੜਾ ਹੈ ਡਰਾਈਵਿੰਗ ਲਾਇਸੈਂਸ ਦਾ ਮਾਮਲਾ, ਆਰਸੀ ਦਾ ਮਾਮਲਾ ਪੰਜਾਬ ਦੇ ਵਿੱਚ ਲਟਕਿਆ ਹੋਇਆ, ਲੋਕ ਖੱਜਲ ਖੁਆਰ ਹੋ ਰਹੇ। ਕੀ ਇਹ ਮਾਮਲਾ ਕੀ ਹੈ? ਸੰਖੇਪ ਦੇ ਵਿੱਚ ਅਸੀਂ ਇਹਨੂੰ ਲੈਣਾ।
ਹਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਨੇ ਉਹ ਆਪਣੇ ਆਰਸੀ ਤੇ ਡਰਾਈਵਿੰਗ ਲਾਇਸੈਂਸ ਦੀ ਉਡੀਕ 'ਚ ਬੈਠੇ ਨੇ। ਉਹਨਾਂ ਨੂੰ ਬਹੁਤ ਲੰਬੇ ਸਮੇਂ ਤੋਂ ਕਾਗਜ਼ ਵਗੈਰਾ ਭਰੇ ਹੋਏ ਨੇ, ਪਰ ਉਹਨਾਂ ਦੇ ਲਾਇਸੈਂਸ ਜਿਹੜੇ ਬਣ ਕੇ ਉਹਨਾਂ ਦੇ ਘਰਾਂ ਨੂੰ ਨਹੀਂ ਆਏ। ਇਸ ਦੌਰਾਨ ਸਰਕਾਰ ਨੇ, ਕਿਉਂਕਿ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਕਈ ਸਖਤ ਕਦਮ ਜਿਹੜੇ ਨੇ, ਜਿਵੇਂ ਮਾਲ ਅਧਿਕਾਰੀਆਂ ਦੇ ਖਿਲਾਫ ਵੀ ਕਈ ਥਾਵਾਂ ਦੇ ਉੱਤੇ ਕਾਰਵਾਈਆਂ ਕੀਤੀਆਂ, ਤਹਿਸੀਲਦਾਰਾਂ ਦੀਆਂ, ਨਾਇਬ ਤਹਿਸੀਲਦਾਰਾਂ ਦੀਆਂ ਕਿੰਨੀਆਂ ਬਦਲੀਆਂ ਕੀਤੀਆਂ ਨੇ, ਬੜਾ ਕੁਝ ਹੋਇਆ ਸੂਬੇ ਦੀ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਦੱਸੀ ਗਈ ਆ ਰਿਸ਼ਵਤ ਦੇ ਮਾਮਲੇ 'ਚ। ਤੇ ਇਹ ਇਹਦੇ ਮਾਮਲੇ 'ਚ ਪੰਜਾਬ ਭਰ ਦੇ ਬਹੁਤ ਸਾਰੇ ਜਿਹੜੇ ਬਹੁਤ ਗਿਣਤੀ ਕਹਿ ਸਕਦੇ ਹੋ, ਕੋਈ ਇੱਕ ਅੱਧਾ ਰਹਿ ਗਿਆ ਹੋਵੇ ਤਾਂ ਮੈਨੂੰ ਨਹੀਂ ਪਤਾ, ਲੇਕਿਨ ਮੋਟੇ ਤੌਰ ਤੇ ਸਾਰੇ ਆਰਟੀਓ ਦਫ਼ਤਰਾਂ ਦੇ ਵਿੱਚ ਇੱਕੋ ਸਮੇਂ ਛਾਪੇਮਾਰੀ ਕੀਤੀ ਗਈ ਸੀ ਵਿਜੀਲੈਂਸ ਵਿਭਾਗ ਵੱਲੋਂ, ਤੇ ਉੱਥੇ ਬਹੁਤ ਸਾਰੇ ਦਸਤਾਵੇਜ਼ ਹੱਥ ਲੱਗੇ ਨੇ ਤੇ ਬਹੁਤ ਸਾਰੇ ਕਈ ਥਾਵਾਂ ਤੋਂ ਪੈਸਾ ਵੀ ਮਿਲਿਆ ਵਾ, ਏਜੰਟ ਵੀ ਜਿਹੜੇ ਨੇ ਉਹ ਕਾਬੂ ਆਏ ਨੇ। ਤੇ ਉਹਨਾਂ ਏਜੰਟਾਂ ਦੇ ਤੁਹਾਨੂੰ ਪਤਾ ਹੀ ਆ ਵੀ ਪਹੁੰਚ ਦੂਰ ਤੱਕ ਹੁੰਦੀ ਆ, ਤੇ ਉਹਨਾਂ ਦੇ ਅੰਦਰ ਅਫਸਰਾਂ ਤੱਕ ਤੇ ਉੱਚੇ ਅਫਸਰਾਂ ਤੱਕ ਤੇ ਪੋਲੀਟੀਕਲ ਲੋਕਾਂ ਤੱਕ ਉਹਨਾਂ ਦੇ ਹੱਥ ਕਹਿੰਦੇ ਹੁੰਦੇ ਬੜੇ ਲੰਮੇ ਨੇ ਉਹਨਾਂ ਦੇ, ਉਹਨਾਂ ਦੀ ਪਹੁੰਚ ਹੁੰਦੀ ਹੈ। ਤੇ ਕਈ ਮੁਕੱਦਮੇ, ਅੱਧੀ ਦਰਜਨ ਦੇ ਕਰੀਬ ਮੁਕੱਦਮੇ ਵੱਖ-ਵੱਖ ਥਾਵਾਂ ਦੇ ਉੱਤੇ ਵਿਜੀਲੈਂਸ ਵਿਭਾਗ ਦੇ ਜਿਹੜੇ ਜ਼ਿਲ੍ਹਾ ਪੱਧਰ ਤੇ ਉਹਨਾਂ ਦੇ ਦਫ਼ਤਰ ਨੇ, ਉਹਨਾਂ ਦੇ ਵਿੱਚ ਥਾਣਿਆਂ ਦੇ ਵਿੱਚ, ਵਿਜੀਲੈਂਸ ਦੇ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਹੋਏ ਸੀ। ਪਰ ਜੋ ਜਾਣਕਾਰੀ ਆ ਰਹੀ ਆ, ਕਿਉਂਕਿ ਅਜੇ ਉਹਦੇ ਉੱਤੇ ਸਰਕਾਰ ਖੁੱਲ੍ਹ ਕੇ ਨਹੀਂ ਬੋਲ ਰਹੀ, ਜੋ ਜਾਣਕਾਰੀ ਛਣ ਛਣ ਕੇ ਸਾਹਮਣੇ ਆ ਰਹੀ ਆ ਉਹਦੇ ਮੁਤਾਬਕ ਇਹ ਜਿਹੜੇ ਪਰਮਾਰ ਸਾਹਿਬ ਸੀ, ਕਿਉਂਕਿ ਵਿਜੀਲੈਂਸ ਦੇ ਮੁਖੀ ਸੀ, ਇਹਨਾਂ ਦੇ ਹੁਕਮ ਬਿਨਾਂ ਤਾਂ ਵਿਜੀਲੈਂਸ ਦੇ ਵਿੱਚ ਪੱਤਾ ਨਹੀਂ ਸੀ ਹਿਲਦਾ, ਤਾਂ ਲਾਇਆ ਵੀ ਇਹਨਾਂ ਨੂੰ ਮਹੀਨਾ ਕੁ ਪਹਿਲਾਂ ਹੀ ਸੀ ਅਜੇ, ਤਾਂ ਇਹਨਾਂ ਨੇ ਉਹਨਾਂ ਨੂੰ ਠੰਡੇ ਬਸਤੇ 'ਚ ਪਾਉਣ ਲਈ ਕਿਹਾ ਗਿਆ ਵਾ ਵੀ ਇਹਨਾਂ ਨੇ ਉਹ ਕੇਸ ਜਿਹੜੇ ਸੀ ਠੰਡੇ ਬਸਤੇ 'ਚ ਪਾਉਣ ਦੇ ਜ਼ੁਬਾਨੀ ਹੁਕਮ ਜਾਰੀ ਕਰਤੇ ਸੀ, ਜਿਹਦੇ ਕਰਕੇ ਉਹ ਮਾਮਲਾ ਖਟਾਈ 'ਚ ਪੈ ਰਿਹਾ ਸੀ। ਤੇ ਉਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕਿਰਕਰੀ ਸਰਕਾਰ ਦੀ ਹੋ ਰਹੀ ਸੀ। ਕੁਝ ਥਾਵਾਂ ਤੋਂ ਤਾਂ ਅਖਬਾਰਾਂ 'ਚ ਵੀ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ। ਤੇ ਉਸ ਤੋਂ ਬਾਅਦ ਫਿਰ ਥੋੜਾ ਜਿਹਾ ਝਿਜਕ ਦਿਖਾਉਂਦੇ ਆ, ਲੇਕਿਨ ਉਸ ਤੋਂ ਬਾਅਦ ਫਿਰ ਸਰਕਾਰ ਨੇ ਇਹ ਵੱਡਾ ਫੈਸਲਾ ਕੀਤਾ, ਕਿਉਂਕਿ ਮੂਹਰੇ ਚੋਣਾਂ ਆ ਰਹੀਆਂ ਨੇ, ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਆ ਉਹ ਸਰਕਾਰ ਲਈ ਨੱਕ ਦਾ ਸਵਾਲ ਬਣੀ ਹੋਈ ਆ। ਤੇ ਇਸੇ ਤਰ੍ਹਾਂ ਹੀ ਵੈਸੇ ਵੀ ਸਰਕਾਰ ਦਾ ਹੁਣ ਥੋੜਾ ਸਮਾਂ ਰਹਿ ਗਿਆ ਤੇ ਹੁਣ ਕਾਫੀ ਥਾਵਾਂ ਦੇ ਉੱਤੇ ਲਿਪਾ ਪੋਚੀ ਜਿਹੜੀ ਉਹ ਕੀਤੀ ਜਾ ਰਹੀ ਆ, ਤੇ ਉਸੇ ਦਾ ਸ਼ਿਕਾਰ ਇਹ sps Parmar ਤੇ ਉਹਨਾਂ ਦੇ ਨਾਲ ਦੇ ਅਧਿਕਾਰੀ ਹੋਏ ਨੇ, ਕਿਉਂਕਿ ਇਹਨਾਂ ਨੇ ਉਹ ਜਾਂਚ ਨੂੰ ਰੋਕਣ ਦੇ ਯਤਨ ਕੀਤੇ ਸੀ, ਇਹ ਕਿਹਾ ਜਾਂਦਾ ਜੀ।
ਇਹ ਇਸ ਐਕਸ਼ਨ ਨਾਲ ਬਾਕੀ ਅਧਿਕਾਰੀਆਂ ਲਈ ਵੀ ਕੋਈ ਸਬਕ ਹੋਏਗਾ?
ਬਿਲਕੁਲ, ਕੰਨ ਤਾਂ ਖੜੇ ਹੋਏ ਨੇ ਇਸ ਗੱਲ ਨਾਲ, ਪਰ ਜਿੰਨੀ ਡੂੰਘੀਆਂ ਜੜ੍ਹਾਂ ਰਿਸ਼ਵਤ ਦੀਆਂ ਪੰਜਾਬ ਦੇ ਵਿੱਚ, ਕਿਉਂਕਿ ਜੰਮੂ ਜੀ ਜੇ ਆਪਾਂ ਦੇਖੀਏ, ਇਹ ਤਾਂ ਚਲੋ ਵੈਸੇ ਤਾਂ ਸਾਰੇ ਦੇਸ਼ 'ਚ ਹੀ ਆ, ਪਰ ਜਿਹੜਾ ਅੱਤਵਾਦ ਦਾ ਸਮਾਂ ਪੰਜਾਬ ਦੇ ਵਿੱਚ ਲੰਘਿਆ ਸੀ, ਉਸ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਅਫਸਰਸ਼ਾਹੀ ਤੇ ਖਾਸ ਤੌਰ ਤੇ ਪੁਲਿਸ ਤੇ ਪੁਲਿਸ ਦੇ ਅਧਿਕਾਰੀ, ਇਹਨਾਂ ਦੇ ਰੱਸੇ ਇੰਨੇ ਖੋਲ ਦਿੱਤੇ ਗਏ ਸੀ ਜਾਂ ਇਹਨਾਂ ਨੇ ਇੰਨੀਆਂ ਕੁ ਮਨਮਾਨੀਆਂ ਕੀਤੀਆਂ ਨੇ ਕਿ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਜੰਮਿਆ। ਇਹ ਜੋ ਜੀ ਕਰਦਾ ਕਰ ਸਕਦੇ ਨੇ, ਇਹ ਦਿਨ ਨੂੰ ਰਾਤ ਤੇ ਰਾਤ ਨੂੰ ਦਿਨ ਬਣਾ ਸਕਦੇ ਨੇ, ਤੇ ਇਹ ਉਸੇ ਦਾ ਹੀ ਨਤੀਜਾ ਅੱਜ ਤੱਕ ਪੰਜਾਬ ਭੁਗਤ ਰਿਹਾ ਜੀ।
ਸੋ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸ਼ੋਅ ਜੁੜਨ ਲਈ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।